ਸਤਿ ਸ਼੍ਰੀ ਅਕਾਲ ਜੀ। P P S C P C S notification ਲੈ ਕੇ ਆ ਚੁੱਕਿਆ ਹੈ। ਤੁਹਾਨੂੰ ਖਬਰ ਮਿਲ ਚੁੱਕੀ ਹੋਏਗੀ। ਤਿੰਨ ਸੌ ਬਾਈ ਪੋਸਟਾਂ ਪੰਜ ਸਾਲ ਦੇ ਇੰਤਜ਼ਾਰ ਬਾਅਦ, ਤੇ ਹੋ ਨਾ ਸਕੇ ਕਿ ਅਗਲੇ ਫਿਰ ਪੰਜ ਸਾਲ ਲੱਗ ਜਾਣ। ਇਸ ਕਰਕੇ ਆਪਾਂ ਇਸ ਨੋਟੀਫਿਕੇਸ਼ਨ ਨੂੰ ਪ੍ਰੋਪਰ ਡਿਸਕਸ ਕਰਾਂਗੇ, ਮੇਰੇ ਨਾਲ ਜੁੜੇ ਰਹੋ। P C S ਦਾ ਫਾਰਮ ਭਰਨ ਵਾਸਤੇ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੈ, ਤੁਹਾਡੇ ਕੋਲ ਡਿਗਰੀ ਹੋਣੀ ਚਾਹੀਦੀ ਹੈ, ਕਿਸੇ ਵੀ ਸਟਰੀਮ 'ਚ ਕੀਤੀ ਹੋਵੇ ਤੁਹਾਡੇ ਕੋਲ। ਉਹਦੇ ਨਾਲ ਇੱਕ ਕੰਪਲਸ਼ਨ ਹੈ ਕਿ ਤੁਸੀਂ ਪੰਜਾਬੀ ਪੜ੍ਹੀ ਹੋਵੇ ਟੈਂਥ ਕਲਾਸ ਦੇ ਵਿੱਚ। ਹਾਂਜੀ, ਪੰਜਾਬੀ ਦਾ ਪੇਪਰ ਦਿੱਤਾ ਹੋਣਾ ਚਾਹੀਦਾ ਟੈਂਥ ਕਲਾਸ ਦੇ ਵਿੱਚ। ਏਜ ਲਿਮਿਟ ਇੱਕੀ ਤੋਂ ਲੈ ਕੇ ਸੈਂਤੀ ਸਾਲ ਹੈ। ਇੱਕ ਜਨਵਰੀ ਦੋ ਹਜ਼ਾਰ ਪੱਚੀ ਤੱਕ ਇਹ ਏਜ ਪੂਰੀ ਹੋ ਜਾਣੀ ਚਾਹੀਦੀ ਹੈ। P C S ਦੇ ਵਿੱਚ ਦਸ ਕੈਟਾਗਰੀਆਂ ਹਨ। ਹਾਂਜੀ, ਦਸ ਕੈਟਾਗਰੀਆਂ ਹਨ, ਜਿਸ 'ਚ P C S ਹੈ, ਡਿਪਟੀ ਕਮਿਸ਼ਨਰ ਹੈ, E T O ਹੈ, ਫੂਡ ਸਪਲਾਈ ਇੰਸਪੈਕਟਰ ਹਨ। ਇਸ ਤਰ੍ਹਾਂ ਦਸ ਕੈਟਾਗਰੀ ਹੁੰਦੀਆਂ ਹਨ, ਪਰ ਐਗਜ਼ਾਮ ਕਾਮਨ ਹੁੰਦਾ ਸਾਰਿਆਂ ਦਾ। ਆਪਾਂ ਕੋਈ ਪਾਰਟਿਕੂਲਰ ਕੈਟਾਗਰੀ ਵਾਸਤੇ ਫਾਰਮ ਫਿਲ ਨਹੀਂ ਕਰ ਸਕਦੇ, ਸਾਨੂੰ ਐਗਜ਼ਾਮ ਕਾਮਨ ਹੀ ਦੇਣਾ ਪਏਗਾ। ਉਸ ਤੋਂ ਬਾਅਦ ਜਿਹੜੀ ਤੁਹਾਡੀ ਮੈਰਿਟ ਆਏਗੀ ਮੇਨਸ ਇੰਟਰਵਿਊ ਦੀ, ਉਹਦੇ ਬੇਸ ਉੱਪਰ ਤੁਹਾਨੂੰ ਅਲਾਟਮੈਂਟ ਹੁੰਦੀ ਹੈ। ਐਗਜ਼ਾਮ ਦਾ ਪੈਟਰਨ ਤਿੰਨ ਪਾਰਟ 'ਚ ਡਿਵਾਈਡ ਕੀਤਾ ਹੋਇਆ ਹੈ। ਪਹਿਲੇ ਤੁਹਾਡਾ ਪ੍ਰੀਲਿਮਸ ਐਗਜ਼ਾਮ ਹੋਏਗਾ, ਆਪਾਂ ਪ੍ਰੀ ਐਗਜ਼ਾਮ ਕਹਿੰਦੇ ਹਾਂ ਉਹਨੂੰ। ਉਹਦੇ ਵਿੱਚ ਦੋ ਪੇਪਰ ਹੋਣਗੇ, ਪੇਪਰ ਇੱਕ, ਪੇਪਰ ਦੋ ਡਿਵਾਈਡ ਕੀਤੇ ਗਏ ਹਨ। ਪੇਪਰ ਇੱਕ ਸਵੇਰੇ ਹੋਏਗਾ, ਪੇਪਰ ਇੱਕ ਸ਼ਾਮੀ ਹੋਏਗਾ। ਜਿਹੜਾ ਪੇਪਰ ਇੱਕ ਹੈ, ਉਹਦਾ ਸਿਲੇਬਸ ਉਹ 'ਚ general study plus current affair include ਕੀਤਾ ਜਾਂਦਾ, ਜਿਹੜਾ ਕਿ ਦੋ ਸੌ ਨੰਬਰ ਦਾ ਹੁੰਦਾ ਹੈ। ਜਿਹੜਾ ਪੇਪਰ ਦੋ ਹੈ, ਉਹ ਸੀ ਸੈਟ ਦਾ ਪੇਪਰ ਹੈ। ਸੀ ਸੈਟ ਦਾ ਮਤਲਬ ਹੁੰਦਾ ਸਿਵਲ ਸਰਵਿਸਿਜ਼ ਐਪਟੀਟਿਊਡ ਟੈਸਟ। ਇਹਦੇ ਵਿੱਚ ਬੇਸਿਕਲੀ ਚਾਰ ਚੀਜ਼ਾਂ ਇੰਕਲੂਡ ਹੁੰਦੀਆਂ ਵਾ। ਮੈਥਸ ਹੈ, ਜਿਹਨੂੰ ਆਪਾਂ ਕੁਆਂਟਸ ਕਹਿੰਦੇ ਹਾਂ, ਰੀਜ਼ਨਿੰਗ ਹੈ, ਪੰਜਾਬੀ ਹੈ ਅਤੇ ਇੰਗਲਿਸ਼ ਹੈ। ਸਭ ਤੋਂ ਵੱਡੀ ਗੱਲ ਇਹ ਹੈ ਇਸ ਵਾਰ ਦੀ ਕਿ ਜਿਹੜਾ ਸੀ ਸੈਟ ਦਾ ਪੇਪਰ ਹੈ, ਇਹ ਪੰਜਾਬ ਗਵਰਨਮੈਂਟ ਨੇ ਇਸ ਵਾਰੀ ਕੁਆਲੀਫਾਈਂਗ ਕਰ ਦਿੱਤਾ ਕਿ ਤੁਸੀਂ ਸਿਰਫ ਚਾਲੀ ਪਰਸੈਂਟ ਮਾਰਕਸ ਲੈਣੇ ਹਨ। ਇਹ ਪੇਪਰ ਕੁਆਲੀਫਾਈਂਗ ਹੋਏਗਾ, ਇਹਦੇ ਨੰਬਰ ਤੁਹਾਡੇ ਪ੍ਰੀਲਿਮਸ ਦੀ ਮੈਰਿਟ ਦੇ ਵਿੱਚ ਕਾਊਂਟ ਨਹੀਂ ਹੋਣਗੇ। ਤੁਹਾਡੀ ਮੈਰਿਟ ਜਿਹੜੀ ਹੈ, ਉਹ ਪਹਿਲੇ ਪੇਪਰ ਜੀਐਸ ਵਾਲੇ ਪੇਪਰ ਚੋਂ ਹੀ ਬਣੇਗੀ। ਇਸ ਕਰਕੇ ਇਹ ਮੌਕਾ ਹੱਥੋਂ ਜਾਣ ਨਾ ਦਿਓ, ਬਹੁਤ ਵਧੀਆ ਮੌਕਾ ਹੈ ਜਿਹੜੇ ਬੱਚੇ ਮੈਥ 'ਚ ਥੋੜੇ ਵੀਕ ਹਨ ਉਹਨਾਂ ਵਾਸਤੇ। ਹੁਣ ਜਿਹੜੇ ਬੱਚੇ ਪ੍ਰੀਲਿਮਸ ਦਾ ਪੇਪਰ ਕ੍ਰੈਕ ਕਰਨਗੇ, ਜਿਹੜੇ ਮੈਰਿਟ ਦੇ ਵਿੱਚ ਆਉਣਗੇ, ਉਹ ਬੱਚੇ ਫਿਰ ਅੱਗੇ ਮੇਨਸ ਦਾ ਐਗਜ਼ਾਮ ਦੇਣਗੇ। ਫਰਕ ਕੀ ਹੈ? ਜਿਹੜਾ ਪ੍ਰੀਲਿਮਸ ਦਾ ਐਗਜ਼ਾਮ ਹੈ, ਇਹ ਸਾਰਾ ਆਬਜੈਕਟਿਵ ਹੁੰਦਾ ਹੈ, ਮਲਟੀਪਲ ਚੋਇਸ ਕੁਐਸਚਨ ਆਉਣਗੇ ਇਹਦੇ ਵਿੱਚ ਬਹੁਤ ਬਹੁਤ। ਔਰ ਇੱਕ ਵੱਡੀ ਗੱਲ ਇਹ ਵੀ ਹੈ ਕਿ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਮੇਨਸ ਐਗਜ਼ਾਮ ਸਬਜੈਕਟਿਵ ਹੋਏਗਾ, ਸਾਰਾ ਰਿਟਨ ਪੇਪਰ ਹੋਏਗਾ, ਸਾਨੂੰ ਲਿਖਣਾ ਪਏਗਾ। ਇਹਦੇ ਵਿੱਚ ਟੋਟਲ ਸੱਤ ਐਗਜ਼ਾਮ ਆਉਂਦੇ ਹਨ, ਟੋਟਲ ਸੱਤ ਐਗਜ਼ਾਮ ਹੋਣਗੇ। ਉਹ 'ਚ ਪਹਿਲੇ ਦੋ ਐਗਜ਼ਾਮ ਲੈਂਗੁਏਜ ਦੇ ਆ, ਇੱਕ ਪੇਪਰ ਪੰਜਾਬੀ ਦਾ ਆਏਗਾ, ਇੱਕ ਪੇਪਰ ਇੰਗਲਿਸ਼ ਦਾ ਆਏਗਾ। ਸੌ ਸੌ ਨੰਬਰ ਦਾ ਪੇਪਰ ਹੋਏਗਾ। ਇਹਦੇ ਵਿੱਚ ਪਲੱਸ ਟੂ ਦੀ ਬੇਸਿਕਲੀ ਸਿਲੇਬਸ ਆਉਂਦਾ, ਗ੍ਰਾਮਰ ਆਉਂਦੀ ਹੈ ਸਾਰੀ ਦੀ ਸਾਰੀ। ਅਗਲਾ ਪੇਪਰ ਹੋਏਗਾ ਐਸੇ ਰਾਈਟਿੰਗ। ਇਹਦੇ ਵਿੱਚ ਤੁਹਾਨੂੰ ਆਨਸਰ ਐਸੇ ਦਿੱਤੇ ਜਾਂਦੇ ਹਨ। ਇੱਕ ਸੌ ਪੰਜਾਹ ਨੰਬਰ ਦਾ ਪੇਪਰ ਹੁੰਦਾ ਹੈ। ਇਹ 'ਚ ਤੁਹਾਡੀ ਰਾਈਟਿੰਗ ਸਕਿੱਲ ਟੈਸਟ ਕੀਤੀ ਜਾਂਦੀ ਹੈ ਕਿ ਤੁਸੀਂ ਕਿਤਨਾ ਇੱਕ ਗਿਵਨ ਟੌਪਿਕ ਦੇ ਉੱਪਰ ਵਿਦ ਇਨ ਅ ਗਿਵਨ ਟਾਈਮ ਦੇ ਵਿੱਚ ਆਪਾਂ ਸੋਚ ਕੇ ਲਿਖ ਸਕਦੇ ਹਾਂ। ਅਗਲਾ ਪੇਪਰ ਹੋਏਗਾ G S one ਕਿਹਾ ਜਾਂਦਾ ਇਹਨੂੰ, ਇਹਨੂੰ ਆਪਾਂ ਕਹਿੰਦੇ ਹਾਂ ਜਨਰਲ ਸਟੱਡੀ ਵਨ, ਮਤਲਬ ਜਨਰਲ ਸਟੱਡੀ ਦਾ ਪਹਿਲਾ ਪਾਰਟ, ਪਹਿਲਾ ਪੇਪਰ। ਇਹ 'ਚ ਦੋ ਟੌਪਿਕ ਕੰਪਲੀਟ ਹੋਣਗੇ, ਹਿਸਟਰੀ ਅਤੇ ਜੀਓਗ੍ਰਾਫੀ। ਦੋ ਸੌ ਪੰਜਾਹ ਨੰਬਰ ਦਾ ਪੇਪਰ ਹੋਏਗਾ। ਅਗਲਾ ਪੇਪਰ G S to ਹੋਏਗਾ, ਜਿਹਦੇ ਵਿੱਚ ਬੇਸਿਕਲੀ ਪੋਲਿਟੀ ਕਵਰ ਹੁੰਦੀ ਹੈ, ਜਿਹਨੂੰ ਆਪਾਂ ਅਰਥ ਸ਼ਾਸਤਰ ਕਹਿੰਦੇ ਹਾਂ। ਦੋ ਸੌ ਪੰਜਾਹ ਨੰਬਰ ਦਾ ਪੇਪਰ ਹੁੰਦਾ ਹੈ।
ਤੀਸਰਾ ਪੇਪਰ ਹੋਏਗਾ G S three, ਜਿਹਦਾ ਨਾਮ G S three ਦਿੱਤਾ ਗਿਆ। ਇਹਦੇ ਵਿੱਚ ਬੇਸਿਕਲੀ ਤੁਹਾਡੇ ਕੋਲ ਕਵਰ ਹੋਏਗੀ ਇਕਨੋਮਿਕਸ। ਇਕਨੋਮਿਕਸ ਜਨਰਲ ਇਕਨੋਮਿਕਸ ਹੁੰਦੀ ਹੈ, ਇਹ 'ਚ ਕੋਈ ਸਪੈਸ਼ਲਾਈਜ਼ ਇਕਨੋਮਿਕਸ ਨਹੀਂ ਹੁੰਦੀ। ਇਹ 'ਚ ਕੋਈ ਲਾਅ ਆਫ ਡਿਮਾਂਡ ਇਹੋ ਜਿਹੇ ਕੁਐਸਚਨ ਨਹੀਂ ਆਉਂਦੇ। ਇਹ ਜਨਰਲ ਇਕਨੋਮਿਕਸ ਹੁੰਦੀ ਹੈ। ਦੋ ਸੌ ਪੰਜਾਹ ਨੰਬਰ ਦਾ ਪੇਪਰ ਹੋਏਗਾ। ਅਗਲਾ ਪੇਪਰ G S four ਹੈ, ਜਨਰਲ ਸਟੱਡੀ ਚੌਥਾ ਪੇਪਰ। ਇਹਦੇ ਵਿੱਚ basically science, technology, environment, problem solving, decision making ਦਾ ਟੌਪਿਕ ਆਉਂਦੇ ਹਨ। ਇਹ ਪੇਪਰ ਵੀ ਦੋ ਸੌ ਪੰਜਾਹ ਨੰਬਰ ਦਾ ਹੋਏਗਾ। ਹੁਣ ਤੁਹਾਡੀ ਜਿਹੜੀ ਮੈਰਿਟ ਬਣੇਗੀ, ਉਹ ਮੇਨਸ ਤੇ ਇੰਟਰਵਿਊ, ਇਸ ਤੋਂ ਬਾਅਦ ਫਾਈਨਲ ਰਾਊਂਡ ਜਿਹੜਾ ਹੋਏਗਾ ਇੰਟਰਵਿਊ ਦਾ ਹੋਏਗਾ, ਉਹ ਇੱਕ ਸੌ ਪੰਜਾਹ ਮਾਰਕਸ ਦੀ ਹੁੰਦੀ ਹੈ। ਮੇਨਸ ਦੇ ਅਤੇ ਇੰਟਰਵਿਊ ਦੇ ਮਾਰਕਸ ਕਾਊਂਟ ਕਰਕੇ ਤੁਹਾਡੀ ਫਾਈਨਲ ਮੈਰਿਟ ਬਣਦੀ ਹੈ। ਉਸ ਮੈਰਿਟ ਦੇ ਬੇਸ ਦੇ ਉੱਪਰ ਫਿਰ ਤੁਹਾਨੂੰ ਅਲਾਟਮੈਂਟ ਹੋਏਗੀ, ਤੁਹਾਨੂੰ ਕਿਹੜਾ ਕੈਡਰ ਮਿਲ ਰਿਹਾ। ਤੁਸੀਂ P C S ਬਣ ਰਹੇ ਹੋ, ਤੁਸੀਂ D S P ਬਣ ਰਹੇ ਹੋ, ਤੁਸੀਂ ਜੇਲ੍ਹ ਸੁਪਰਡੈਂਟ ਬਣ ਰਹੇ ਹੋ ਜਾਂ ਤੁਸੀਂ ਫੂਡ ਸਪਲਾਈ ਇੰਸਪੈਕਟਰ ਬਣ ਰਹੇ ਹੋ। ਇਹਦੇ ਵਿੱਚ ਸਿਰਫ ਜਿਹੜੀ ਪੁਲਿਸ ਵਾਲੀ ਕੈਟਾਗਰੀਆਂ ਦੋ ਆ ਰਹੀਆਂ ਹਨ, D S P ਅਤੇ ਜੇਲ੍ਹ ਸੁਪਰਡੈਂਟ, ਇਹਨਾਂ ਵਾਸਤੇ ਫਿਜ਼ੀਕਲ ਟੈਸਟ ਹੋਏਗਾ, ਉਹਦਾ ਮਾਪਦੰਡ ਦਿੱਤਾ ਗਿਆ ਹੈ। ਬਾਕੀ ਕਿਸੇ ਟੈਸਟ, ਬਾਕੀ ਕਿਸੇ ਕੈਟਾਗਰੀ ਦੇ ਵਿੱਚ ਕੋਈ ਫਿਜ਼ੀਕਲ ਕੈਟਾਗਰੀ ਨਹੀਂ ਹੈ। I B T institute ਤੁਹਾਡੇ ਵਾਸਤੇ ਨਵੇਂ ਬੈਚ ਲੈ ਕੇ ਹਾਜ਼ਰ ਹੈ। ਵਿਜ਼ਿਟ ਕਰੋ I B T institute Amritsar, I B T institute Tarn Taran. ਤੁਹਾਡੇ ਕੋਲ ਕਲਾਸਿਸ ਦੇ ਬੈਚਸ ਅਰਲੀ ਮਾਰਨਿੰਗ ਮਿਲ ਜਾਣਗੇ, ਈਵਨਿੰਗ ਮਿਲ ਜਾਣਗੇ, ਆਫਟਰਨੂਨ ਬੈਚਸ ਹੈਗੇ ਆ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਔਰ ਫਾਰਮ ਜ਼ਰੂਰ ਭਰੋ। ਇਹ ਮੌਕਾ ਮੈਨੂੰ ਲੱਗਦਾ ਨਹੀਂ ਅਗਲੇ ਪੰਜ ਸਾਲ ਆਏਗਾ। ਸਤਿ ਸ਼੍ਰੀ ਅਕਾਲ।